ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਕੁਲਵੀਰ। ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਵੀਡੀਓ ਸਟਾਰਟ ਕਰਦੇ ਹਾਂ ਬਿਨਾਂ ਟਾਈਮ ਖਰਾਬ ਕੀਤੇ। ਤਾਂ ਬੇਸਿਕਲੀ ਤੁਸੀਂ ਸੁਣਿਆ ਹੋਵੇਗਾ, ਕੈਨੇਡਾ ਦੇ ਵਿੱਚ ਆਪਾਂ ਕਹਿੰਦੇ ਆ ਕਿ ਟਰੱਕਿੰਗ ਹੁਣ it's almost done. ਤੇ ਸੱਚੀ ਹੋਏ ਆਲਮੋਸਟ ਖਤਮ ਹੋ ਚੁੱਕੀ ਹੈ ਜਾਂ ਫਿਰ ਇਸ ਦਾ ਕੋਈ ਫਿਊਚਰ ਹੈਗਾਗਾ, ਤੇ ਕੀ ਕੀ ਪ੍ਰੋਬਲਮਸ ਆ ਰਹੀਆਂ ਨੇਗੀਆਂ ਅੱਜ ਕੱਲ ਟਰੱਕਿੰਗ ਦੇ ਵਿੱਚ, ਇਹ ਸਾਰੀ ਚੀਜ਼ਾਂ ਆਪਾਂ ਡਿਸਕਸ ਕਰਾਂਗੇ ਜਲਦੀ ਤੋਂ ਜਲਦੀ। And I'm gonna ma- trying to make this video quite short so that it can be useful for you and can be a quick video. ਹਾਂਜੀ, ਤਾਂ ਸਟਾਰਟ ਕਰਦੇ ਆਂਗੇ। ਪਹਿਲੀ ਗੱਲ ਹੁੰਦੀ ਆ ਕਿ ਤੁਸੀਂ ਸੁਣਿਆ ਹੋਵੇਗਾ ਕਿ ਟਰੱਕਿੰਗ ਆਲਮੋਸਟ ਡਨ ਹੋ ਚੁੱਕੀ ਹੈ ਕੈਨੇਡਾ ਦੇ ਵਿੱਚ ਐਂਡ ਅੱਜ ਕੱਲ੍ਹ ਯੂਐਸ ਦਾ ਵੀ ਸੇਮ ਚੀਜ਼ਾਂ ਹੋ ਰਹੀਆਂ ਨੇ, ਵੀਡੀਓਜ਼ ਆ ਰਹੀਆਂ ਨੇ ਕਿ ਉੱਥੇ ਵੀ ਕੁਝ ਖਾਸ ਬਚਦਾ ਨਹੀਂ ਹੈਗਾ ਜਾਂ ਉਹ ਵਾਲੀਆਂ ਚੀਜ਼ਾਂ ਨਹੀਂ ਰਹੀਆਂ ਹੈਗੀਆਂ। ਤਾਂ ਕੁਇਕਲੀ ਇਹਦੇ ਜੋ ਮੇਰਾ ਵਿਊ ਪੁਆਇੰਟ ਹੈਗਾ, ਉਹ ਹੈਗਾ ਕਿ ਅੱਜ ਕੱਲ੍ਹ ਲਾਸਟ ਇੱਕ ਡੇਢ ਕੁ ਸਾਲ ਤੋਂ ਇਹ ਕਾਫੀ ਡਾਊਨ ਜਾ ਚੁੱਕੀ ਹੈ ਟਰੱਕਿੰਗ ਇੰਡਸਟਰੀ। ਇਸ ਤੋਂ ਪਹਿਲਾਂ ਹੁੰਦਾ ਸੀਗਾ ਕਿ ਇਨਕਮ ਕਾਫੀ ਜ਼ਿਆਦਾ ਬਣਦੀ ਸੀਗੀ। ਹਾਂ, ਇਸ ਦੇ ਵਿੱਚ ਰਿਸਕ ਕਾਫੀ ਸੀਗਾ ਕਿ ਤੁਸੀਂ ਡਰਾਈਵ ਕਰਦੇ ਹੋ ਟਰੱਕ, ਅਗਰ ਤੁਹਾਨੂੰ ਕਿਤੇ ਸਲੀਪ ਆ ਜਾਂਦੀ ਹੈ then it may cause accident. ਅਗਰ ਸਾਹਮਣੇ ਵਾਲੇ ਨੀਂਦ ਆ ਜਾਂਦੀ ਹੈ ਤਾਂ ਵੀ ਦੂਜਿਆਂ ਦੀ ਜਾਨ ਖਤਰੇ ਦੇ ਵਿੱਚ ਹੁੰਦੀ ਹੈ। ਤਾਂ ਰਿਸਕ ਪਹਿਲਾਂ ਵੀ ਉਨਾ ਹੀ ਸੀਗਾ, ਅੱਜ ਵੀ ਉਨਾ ਹੀ ਹੈਗਾਗਾ, ਬਟ ਉਸ ਟਾਈਮ ਤੇ ਇੱਕ ਆਮਦਨੀ ਜ਼ਰੂਰ ਕਾਫੀ ਜ਼ਿਆਦਾ ਹੁੰਦੀ ਸੀਗੀ। ਅਗਰ ਤੁਸੀਂ ਐਜ਼ ਅ ਕੰਪਨੀ ਡਰਾਈਵਰ ਵੀ ਕੰਮ ਕਰਦੇ ਹੋ ਤਾਂ ਕੱਟ ਕਟਾ ਕੇ, ਜੇ ਅਗਰ ਪੇਰੋਲ ਦੇ ਉੱਤੇ ਹੈਗੇ ਹੋ, ਤਾਂ ਵੀ ਤੁਸੀਂ ਛੇ ਤੋਂ ਸੱਤ ਹਜ਼ਾਰ ਉਦੋਂ ਕਮਾਉਂਦੇ ਸੀਗੇ। ਕੋਈ ਕਾਰਪੋਰੇਸ਼ਨ ਤੇ ਕੰਮ ਕਰਦੇ ਨੇ ਜਿਸ ਦੇ ਵਿੱਚ ਕਿ ਦਿਖਾ ਦਿੱਤਾ ਜਾਂਦਾ ਕਿ ਤੁਸੀਂ ਹਨਾ ਕਿ ਐਜ਼ ਅ ਕੰਪਨੀ ਡਰਾਈਵਰ ਕੰਮ ਨਹੀਂ ਕਰਦੇ, ਤੁਹਾਡਾ ਆਪਣਾ ਟਰੱਕ ਹੈਗਾ, ਬਟ ਅਸਲ ਵਿੱਚ ਉਹ ਨਹੀਂ ਹੁੰਦਾ, ਇੱਕ ਫਰਾਡ ਜਿਹਾ ਚੱਲ ਰਿਹਾ ਸੀਗਾ। ਤਾਂ ਉਸ ਦੇ ਵਿੱਚ ਤੁਸੀਂ ਨੌ ਦਸ ਹਜ਼ਾਰ ਕਮਾ ਲੈਂਦੇ ਸੀਗੇ। ਤਾਂ ਸੱਤ ਅੱਠ ਹਜ਼ਾਰ ਤੋਂ ਲੈ ਕੇ ਨੌ ਦਸ ਹਜ਼ਾਰ ਤੁਸੀਂ as a company driver earn ਕਰਦੇ ਸੀਗੇ ਦੋ ਕੁ ਸਾਲ ਪਹਿਲਾਂ। ਤੇ ਹੁਣ ਕੀ ਹੋਇਆ ਕਿ ਜੋ ਹੌਲੀ ਹੌਲੀ ਇੱਕ ਤਾਂ ਰਿਸੈਸ਼ਨ ਆ ਗਈ, ਜਿਸ ਦੇ ਨਾਲ ਕੀ ਹੋਇਆ ਕਿ ਜੌਬਸ ਵਗੈਰਾ ਕਾਫੀ ਘਟਣ ਲੱਗ ਗਈਆਂ। ਸੈਕਿੰਡ ਰੀਜ਼ਨ ਸੀਗਾ ਐਲਐਮਆਈਏ। ਤਾਂ ਐਲਐਮਆਈਏ ਦੇ ਵਿੱਚ ਕੀ ਹੁੰਦਾ ਸੀਗਾ, ਇਹਦੇ ਨਾਲ ਚਲੋ ਆਪਣਾ ਇੰਡੀਆ ਦਾ ਦੇਖਿਆ ਜਾਵੇ, ਪਾਕਿਸਤਾਨ ਦਾ ਦੇਖਿਆ ਜਾਵੇ, ਬੰਗਲਾਦੇਸ਼, ਤੇ ਕੰਟਰੀਜ਼ ਤੋਂ ਜ਼ਿਆਦਾਤਰ ਲੋਕੀ ਐਲਐਮਆਈਏ ਤੇ ਆਉਣ ਦਾ ਟਰਾਈ ਕਰਦੇ ਨੇਗੇ। ਕਈ ਦੁਬਈ ਵੀ ਹੈਗੇ ਨੇਗੇ, ਤਾਂ ਦੁਬਈ ਤੋਂ ਵੀ ਸਿੱਧਾ ਇੱਥੇ ਐਲਐਮਆਈਏ ਇੱਥੋਂ ਅਪਰੂਵ ਹੋ ਜਾਂਦੀ ਸੀਗੀ। ਤਾਂ ਲੋਕੀ ਕਾਫੀ ਜ਼ਿਆਦਾ ਇੱਥੇ ਆਏ। ਕਈ ਉਹ ਵੀ ਆਏ, ਜਿਵੇਂ ਹੁਣ ਦੁਬਈ 'ਚ ਤੁਸੀਂ ਕੰਮ ਕਰਦੇ ਹੋਗੇ ਐਜ਼ ਅ ਟਰੱਕ ਡਰਾਈਵਰ, ਤਾਂ ਉਹ ਇੱਥੇ ਆ ਕੇ ਲਾਇਸੈਂਸ ਬਣਾ ਲੈਂਦੇ ਸੀਗੇ ਐਂਡ ਉਹਨਾਂ ਲਈ ਕਾਫੀ ਈਜ਼ੀ ਹੋ ਜਾਂਦਾ ਸੀਗਾ ਟਰੱਕਿੰਗ ਦੇ ਵਿੱਚ ਆਉਣਾ। ਫਿਰ ਹੋਰ ਆਪਣੇ ਜਿਵੇਂ ਪੰਜਾਬੀ ਕਲਚਰ ਆ ਗਿਆ, ਤਾਂ ਉਹਦੇ ਵਿੱਚ ਵੀ ਆ ਜਾਂਦਾ ਕਿ ਹਾਂਜੀ ਟਰੱਕ ਚਲਾਉਣਾ ਹੈਗਾ, ਤਾਂ ਉਹਦੇ ਨਾਲ ਵੀ ਕਾਫੀ ਈਜ਼ੀ ਹੋ ਗਿਆ। ਤਾਂ ਕਾਫੀ ਜ਼ਿਆਦਾ ਲੋਕੀ ਆਏ ਡੇਢ ਦੋ ਸਾਲ ਪਹਿਲਾਂ।
ਉਹ ਵੀ ਐਲਐਮਆਈਏ ਦੇ ਉੱਪਰ, ਜੋ ਕਿ ਇੱਕ ਈਜ਼ੀ ਵੇ ਹੋ ਜਾਂਦਾ ਸੀਗਾ ਕਿ ਕੌਣ ਅੱਜ ਦੇ ਟਾਈਮ ਆਵੇ, ਮਤਲਬ ਕਿ ਚਾਲੀ ਚਾਲੀ ਹਜ਼ਾਰ ਡਾਲਰ ਸਟੱਡੀ ਤੇ ਲਾਵੇ, ਫਿਰ ਵਰਕ ਪਰਮਿਟ ਹੈ ਨਾ, ਜਿਹਦੀ ਕਈ ਵਾਰੀ ਸ਼ੋਰਟੀ ਵੀ ਨਹੀਂ ਹੁੰਦੀ ਕਿ ਆਵੇਗਾ ਜਾਂ ਨਹੀਂ, ਫਿਰ ਐਂਡ ਤੇ ਜਾ ਕੇ ਕਿਤੇ ਬੰਦਾ ਪੀਆਰ ਹੁੰਦਾ। ਤਾਂ ਐਲਐਮਆਈਏ ਇੱਕ ਕਾਫੀ ਕੁਇਕ ਆਪਸ਼ਨ ਹੋ ਜਾਂਦੀ ਸੀਗੀ ਲੋਕਾਂ ਲਈ, ਤਾਂ ਉਹ ਟਰਾਈ ਕਰਦੇ ਸੀ ਕਿ ਚਲੋ ਕੋਈ ਗੱਲ ਨਹੀਂ, ਐਲਐਮਆਈਏ ਲੈ ਲਓ। ਅਗਰ ਪੇਡ ਵੀ ਹੁੰਦੀ ਹੈ, ਜੋ ਕਿ ਇੱਥੇ ਬਿਲਕੁਲ ਗੈਰ ਕਾਨੂੰਨੀ ਹੈਗਾ, you cannot buy L M I A with money, but ਉਹ ਇੱਥੇ ਇਹੋ ਹੀ ਰਿਹਾ ਸੀਗਾ। ਤਾਂ ਲੋਕੀ ਸੋਚਦੇ ਕਿ ਚਲੋ ਕੋਈ ਗੱਲ ਨਹੀਂ, ਕਿ ਹੋਰ ਛੋਟੇ ਦੇਸ਼ 'ਚ ਵੀ ਤਾਂ ਆਪਾਂ ਕਮਾਈ ਰਹੇ ਹਾਂ, ਤਾਂ ਉੱਥੋਂ ਪੈਸੇ ਲੈ ਕੇ ਇੱਥੇ ਐਲਐਮਆਈਏ ਦੇ ਦੇ ਦਿਓ ਤੇ ਤੁਹਾਨੂੰ ਦੋ ਤਿੰਨ ਸਾਲ ਦਾ ਵਰਕ ਪਰਮਿਟ ਮਿਲ ਜੂਗਾ। ਤਾਂ ਇਸ ਤਰ੍ਹਾਂ ਚੱਲਦਾ ਰਿਹਾ। ਤਾਂ ਹੋਇਆ ਕਿ ਇਹ ਸਾਰਾ ਇਕੱਠ ਹੋ ਗਿਆ ਡਰਾਈਵਰਾਂ ਦਾ। ਤਾਂ ਡਰਾਈਵਰ ਪਹਿਲਾਂ ਹੀ ਠੀਕ ਠਾਕ ਹੈਗੀ ਸੀ ਗਿਣਤੀ, ਵਧੀਆ ਇਨਕਮ ਹੈਗੀ ਸੀਗੀ, ਫਿਰ ਇੱਕਦਮ ਹੀ ਲੋਕਾਂ ਦਾ ਮਤਲਬ ਜਿਵੇਂ ਆਪਾਂ ਕਹਿੰਦੇ ਫਲੱਡ ਆਇਆ, ਤੇ ਉਸ ਦੇ ਨਾਲ ਕੀ ਹੋਇਆ, ਡਰਾਈਵਰ ਵੱਧ ਗਏ ਤੇ ਕੰਮ ਜੋ ਪਹਿਲਾਂ ਮੰਨ ਲਓ ਕਿ ਤੁਸੀਂ ਚਾਰ ਲੱਖ ਡਰਾਈਵਰਾਂ ਦਾ ਕੰਮ ਸੀਗਾ, ਉਹ ਢਾਈ ਕੁ ਲੱਖ ਲਾ ਲਓ ਤੁਸੀਂ ਡਰਾਈਵਰਾਂ ਦਾ ਕੰਮ ਹੀ ਰਹਿ ਗਿਆ। ਅਗਰ ਪਹਿਲਾਂ ਚਾਰ ਲੱਖ ਜੌਬਸ ਹੈਗੀਆਂ ਸੀ ਡਰਾਈਵਰਸ ਦੀਆਂ ਤੇ ਲੋਕੀ ਵੀ ਉਹੀ ਸਾਢੇ ਤਿੰਨ ਚਾਰ ਲੱਖ ਹੈਗੇ ਸੀ, ਤਾਂ ਵਧੀਆ ਚੱਲ ਰਿਹਾ ਸੀ ਸਿਸਟਮ। ਤੇ ਕੰਪਨੀਜ਼ ਕੀ ਸੀ, ਇਹ ਵੈਲਿਊ ਵੀ ਕਰਦੀਆਂ ਨੇ ਡਰਾਈਵਰਸ ਦੀਆਂ, ਕਿਉਂਕਿ ਨਾ ਪਤਾ ਹੁੰਦਾ ਕਿ ਬੰਦਾ ਹਟ ਗਿਆ ਤਾਂ ਨੁਕਸਾਨ ਹੋ ਜਾਣਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਅਗਰ ਚਾਰ ਲੱਖ ਜੌਬਸ ਨੇ, ਪਹਿਲਾਂ ਹੀ ਲੱਖ ਡੇਢ ਲੱਖ ਜੌਬਸ ਚਲੀਆਂ ਗਈਆਂ, ਐਂਡ ਜੋ ਐਲਐਮਆਈਏ ਤੇ ਲੋਕੀ ਆਏ ਸੀਗੇ ਜਾਂ ਆਪਣੇ ਇੱਥੋਂ ਦੇ ਵੀ ਸੀਗੇ ਜਿਨ੍ਹਾਂ ਨੇ ਨਵਾਂ ਲਾਇਸੈਂਸ ਬਣਾਇਆ, ਤਾਂ ਦੋ ਢਾਈ ਲੱਖ ਲੋਕ ਹੋਰ ਐਡ ਹੋ ਗਏ। ਤਾਂ ਤੁਸੀਂ ਸਮਝ ਸਕਦੇ ਹੋ, ਰਾਈਟ? ਪਹਿਲਾਂ ਚਾਰ ਲੱਖ ਸੀਗੇ ਤਾਂ ਜੋਬਾਂ ਦਾ ਢਾਈ ਲੱਖ ਹੀ ਰਹਿ ਗਈਆਂ, ਤੇ ਲੋਕੀ ਮੰਨ ਲਓ ਕਿ ਦੋ ਲੱਖ ਹੋਰ ਐਡ ਹੋ ਗਏ, ਲੋਕੀ ਛੇ ਲੱਖ ਹੋ ਗਏ। ਤਾਂ ਜੇ ਛੇ ਲੱਖ ਡਰਾਈਵਰ ਹੈਗੇ ਨੇ ਇੱਥੇ, ਢਾਈ ਲੱਖ ਜੋਬਾਂ ਨੇਗੀਆਂ, ਤਾਂ ਓਬਵੀਅਸ ਜਿਹੀ ਗੱਲ ਆ ਗਈ ਕਿ ਡਰਾਈਵਰਸ ਦੀ ਬਹੁਤ ਹੀ ਮਤਲਬ ਘੱਟ ਸੁਣੀ ਜਾਊਗੀ, ਇੱਕ ਤਰ੍ਹਾਂ ਨਾਲ ਆਪਾਂ ਇਹ ਕਹਿ ਸਕਦੇ ਹਾਂ। ਅਗਰ ਉਹ ਪਹਿਲਾਂ ਸੱਤ ਹਜ਼ਾਰ ਕਮਾਉਂਦੇ ਸੀਗੇ, ਅੱਜ ਦੇ ਟਾਈਮ 'ਚ ਅਗਰ ਕੋਈ ਬੰਦਾ ਕਹਿੰਦਾ ਕਿ ਚਲੋ ਕੋਈ ਗੱਲ ਨਹੀਂ, ਆਪਾਂ ਚਾਰ ਹਜ਼ਾਰ 'ਤੇ ਕੰਮ ਕਰ ਲਾਂਗੇ, ਇਸ ਤਰ੍ਹਾਂ ਦੇ ਡਰਾਈਵਰ ਮਿਲ ਰਹੇ ਨੇਗੇ, ਤਾਂ ਫਿਰ ਓਬਵੀਅਸ ਜਿਹੀ ਗੱਲ ਆ, ਤੁਸੀਂ ਅਗਰ ਜਾ ਕੇ ਕਹੋਗੇ ਵੀ ਮੈਂ ਛੇ ਹਜ਼ਾਰ ਡਾਲਰ ਮੇਰੀ ਮੰਥਲੀ ਇਨਕਮ ਹੋਣੀ ਚਾਹੀਦੀ ਹੈ, ਤਾਂ ਉਹ ਤੁਹਾਨੂੰ ਨਹੀਂ ਲੈਣਗੇ, ਚਾਹੇ ਤੁਸੀਂ ਪੀਆਰ ਹੋਵੋ ਚਾਹੇ ਸਿਟੀਜ਼ਨ ਹੋਵੋ, ਕਿਉਂਕਿ ਉਹਨਾਂ ਨੂੰ ਸਸਤੀ ਲੇਬਰ ਇੱਕ ਤਰ੍ਹਾਂ ਨਾਲ ਮਿਲ ਰਹੀ ਆ। ਤਾਂ ਇਹ ਰੀਜ਼ਨ ਹੋ ਗਿਆ ਪਹਿਲੇ ਤਾਂ ਕਿ ਡਰਾਈਵਰ ਜ਼ਿਆਦਾ ਹੋ ਗਏ, ਵਿਦਇਨ ਕੈਨੇਡਾ ਵੀ ਕਾਫੀ ਕਰੇਜ਼ ਸੀਗਾ ਡਰਾਈਵਿੰਗ ਦਾ। ਉਸ ਤੋਂ ਬਾਅਦ ਬਾਹਰੋਂ ਵੀ ਇਹਨਾਂ ਨੇ ਐਲਐਮਆਈਏ ਸਿਸਟਮ ਚਲਾਇਆ, ਜਿਸ ਦੇ ਵਿੱਚ ਕਿ ਕਈ ਵਾਰੀ ਕੀ ਹੁੰਦਾ, ਫੇਕ ਐਕਸਪੀਰੀਅੰਸ ਨਾਲ ਚੀਜ਼ਾਂ ਹੋ ਜਾਂਦੀਆਂ ਨੇ, ਪੈਸੇ ਲੈ ਕੇ ਹੋ ਜਾਂਦੀਆਂ ਨੇ। ਫਿਰ ਅੱਜ ਦੇ ਟਾਈਮ ਵਿੱਚ ਇੱਕ ਐਸਾ ਪੁਆਇੰਟ ਆ ਚੁੱਕਾ ਹੈਗਾ ਜਿੱਥੇ ਕਿ ਜੋ ਕੰਪਨੀਜ਼ ਹੈਗੀਆਂ ਨੇ, ਉਹ ਪੀਆਰ ਲੋਕਾਂ ਦੇ ਨਾਲੋਂ ਜੋ ਕੱਚੇ ਲੋਕ ਨੇਗੇ ਉਹਨਾਂ ਨੂੰ ਜ਼ਿਆਦਾ ਪ੍ਰੈਫਰ ਕਰ ਰਹੀਆਂ ਨੇ। ਉਹਨਾਂ ਦੀ ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਕੋਈ ਹਮਦਰਦੀ ਹੈਗੀ ਆ ਕਿ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਵਰਕ ਪਰਮਿਟ ਦਵਾ ਦਾਂਗੇ ਜਾਂ ਕਿਸ ਤਰ੍ਹਾਂ ਕਰਾਂਗੇ।
ਹਮਦਰਦੀ ਵਾਲੀ ਕੋਈ ਗੱਲ ਨਹੀਂ ਹੈਗੀ। ਗੱਲ ਇਹ ਆ ਕਿ ਅਗਰ ਕੋਈ ਇੱਕ ਪੀਆਰ ਬੰਦਾ ਜੌਬ ਲੈਂਦਾ ਗਾ, ਤਾਂ ਓਬਵੀਅਸ ਜਿਹੀ ਗੱਲ ਆ, ਉਹ ਮਤਲਬ ਕਿ ਪੈਸੇ ਕਿਉਂ ਦੇਊਗਾ? ਮਤਲਬ ਜੌਬ ਲੈਣ ਲਈ ਆਪਾਂ ਪੈਸੇ ਕਿਉਂ ਦੇਵਾਂਗੇ? ਬਟ ਜੋ ਵਿਚਾਰੇ ਫਸੇ ਹੁੰਦੇ ਨੇ ਇੱਥੇ, ਕਿਸੇ ਦਾ ਪਰਮਿਟ ਐਕਸਪਾਇਰ ਹੋ ਰਿਹਾ ਹੁੰਦਾ, ਤਾਂ ਕਿ ਇਹ ਕੰਪਨੀਜ਼ ਕੀ ਕਰਦੀਆਂ ਨੇ, ਅੰਦਰ ਦੀ ਅੰਦਰ ਉਹਨਾਂ ਤੋਂ ਕੋਈ ਵੀਹ ਹਜ਼ਾਰ ਡਾਲਰ, ਕੋਈ ਤੀਹ ਹਜ਼ਾਰ ਡਾਲਰ, ਕੋਈ ਜ਼ਿਆਦਾ ਫਸਿਆ ਹੁੰਦਾ ਬੰਦਾ ਤਾਂ ਚਾਲੀ ਹਜ਼ਾਰ ਡਾਲਰ ਵੀ ਲੈ ਰਹੀਆਂ ਨੇ ਤੇ ਫਿਰ ਜੌਬ ਦੇ ਰਹੀਆਂ ਨੇ। ਤਾਂ ਇਸ ਤਰ੍ਹਾਂ ਇੱਕ ਘਪਲਾ ਜਿਵੇਂ ਹੁੰਦਾ ਹੈਗਾ, ਰਾਈਟ, ਉਹ ਚੱਲ ਰਿਹਾ ਹੈਗਾ। ਤੇ ਇਹਦੇ ਨਾਲ ਕੀ ਹੋਇਆ, ਜੋ ਪੱਕੇ ਲੋਕ ਨੇ ਹੌਲੀ ਹੌਲੀ ਉਹ ਟਰੱਕਿੰਗ ਤੋਂ ਦੂਰ ਹੁੰਦੇ ਜਾ ਰਹੇ ਨੇਗੇ, ਐਂਡ ਜੋ ਕੱਚੇ ਲੋਕ ਨੇਗੇ ਉਹਨਾਂ ਨੂੰ ਵਿਚਾਰਿਆਂ ਨੂੰ ਪਹਿਲਾਂ ਹੀ ਤੀਹ ਤੀਹ ਹਜ਼ਾਰ ਡਾਲਰ, ਪੈਂਤੀ ਪੈਂਤੀ ਹਜ਼ਾਰ ਡਾਲਰ ਦੇਣਾ ਪੈਂਦਾ। ਫਿਰ ਜਦੋਂ ਜੌਬ ਕਰਦੇ ਨੇਗੇ ਤਾਂ ਉਹਦੇ ਤੁਹਾਨੂੰ ਪਤਾ ਹੀ ਹੈਗਾ ਨਾ ਵੀ ਮਨੀ ਉਸ ਤਰ੍ਹਾਂ ਪੇ ਨਹੀਂ ਹੁੰਦੀ ਹੈਗੀ, ਕਿਉਂਕਿ ਇੱਕ ਤਰ੍ਹਾਂ ਨਾਲ ਕਿਹਾ ਜਾਂਦਾ ਕਿ ਹਾਂਜੀ, ਅਸੀਂ ਤੁਹਾਡੀ ਹੈਲਪ ਹੀ ਕਰ ਰਹੇ ਹਾਂ, ਹਾਲਾਂਕਿ ਉਹਦੇ ਵਿੱਚ ਵੀ ਉਹ ਪੈਸੇ ਲੈ ਰਹੇ ਹੁੰਦੇ ਨੇ ਤੀਹ ਤੀਹ ਹਜ਼ਾਰ ਡਾਲਰ। ਤਾਂ ਇਹ ਕਾਫੀ ਘਪਲਾ ਚੱਲਦਾ ਗਾ। ਇਹਦੇ ਨਾਲ ਹੌਲੀ ਹੌਲੀ ਲੋਕ ਦੂਰ ਹੁੰਦੇ ਜਾ ਰਹੇ ਨੇ, ਕਿਉਂਕਿ ਪਹਿਲਾਂ ਹੈਗਾ ਸੀ ਕਿ ਰਿਸਕ ਲਓ, ਫੈਮਿਲੀ ਤੋਂ ਦੂਰ ਰਹੋ, ਪੈਸੇ ਕਮਾਓ। ਹੁਣ ਰਿਸਕ ਵੀ ਉਹੀ ਆ, ਫੈਮਿਲੀ ਤੋਂ ਦੂਰ ਵੀ ਉਹੀ ਆ, ਬਟ ਜੋ ਪੈਸੇ ਹੈਗੇ ਨੇ ਉਹ ਇਹ ਐਲਐਮਆਈਏ ਦੇ ਫਰਾਡ ਕਰਕੇ ਥੋੜ੍ਹੇ ਜਿਹੇ ਇਹਦੇ ਵਿੱਚ ਗਿਰਾਵਟ ਆਈ ਹੈਗੀ। ਇਹਦਾ ਮੇਨ ਰੀਜ਼ਨ ਹੈਗਾ ਇਹ ਵੀਡੀਓ ਬਣਾਉਣ ਦਾ ਇਹੀ ਦੱਸਣਾ ਕਿ ਕਿਸ ਤਰ੍ਹਾਂ ਥੋੜ੍ਹਾ ਜਿਹਾ ਕਰਪਟ ਕਰ ਦਿੱਤਾ ਗਿਆ ਸਿਸਟਮ ਟਰੱਕਿੰਗ ਵਾਲਾ। ਉਸ ਤੋਂ ਬਾਅਦ ਰਿਸੈਸ਼ਨ ਆ ਗਈ ਸੀ, ਟਰੰਪ ਆ ਗਏ, ਤਾਂ ਉਹ ਫੈਕਟਰਸ ਵੀ ਕਈ ਹੈਗੇ ਨੇ ਜਿਹਦੇ ਕਾਰਨ ਲੋਕ ਟਰੱਕਿੰਗ ਤੋਂ ਦੂਰ ਹੋ ਰਹੇ ਨੇਗੇ। ਜੋ ਕੰਮ ਕਰ ਰਹੇ ਨੇਗੇ ਉਹਨਾਂ ਦੇ ਜਿਵੇਂ ਪੇ ਹੁੰਦੀ ਆ ਉਹ ਕਾਫੀ ਘੱਟ ਚੁੱਕੀ ਹੈ। ਮੇਬੀ ਪਹਿਲਾਂ ਤੀਹ ਡਾਲਰ ਕਮਾਉਂਦੇ ਹੋਣ, ਹੁਣ ਇੱਕੀ ਬਾਈ ਤੇ ਵੀ ਆ ਚੁੱਕਾ ਹੈਗਾ ਵਿੱਚ। ਕਾਰਨ ਇਹਦਾ ਇਹੀ ਹੈ ਕਿ ਆਪਸ਼ਨਸ ਨਹੀਂ ਰਹੀਆਂ ਹੈਗੀਆਂ, ਡਰਾਈਵਰ ਕਾਫੀ ਜ਼ਿਆਦਾ ਨੇਗੇ ਟਰੱਕਿੰਗ ਵਾਲੇ, ਐਂਡ ਜੋ ਜੌਬਸ ਹੈਗੀਆਂ ਨੇ ਉਹ ਕਾਫੀ ਘੱਟ ਚੁੱਕੀਆਂ ਨੇਗੀਆਂ। ਇਸ ਕਰਕੇ ਲੋਕੀ ਇੱਧਰ ਉੱਧਰ ਸ਼ਿਫਟ ਹੋ ਰਹੇ ਨੇਗੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਇਨਫੋਰਮੇਟਿਵ ਲੱਗੀ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਂ ਅੱਗੇ ਵੀ ਵੀਡੀਓਜ਼ ਬਣਾਉਂਦਾ ਰਹਾਂਗਾ। ਮੈਂ ਆਪ ਵੀ ਟਰੱਕ ਚਲਾਇਆ ਹੈਗਾ ਲੌਂਗ ਹਾਲ ਦੇ ਉੱਪਰ, ਐਂਡ ਹੁਣ ਲੋਕਲ ਵੀ ਕਰ ਰਹੇ ਹੈਗੇ ਆ। ਇਹ ਪ੍ਰੋਬਲਮਸ ਫੇਸ ਕਰੀਆਂ ਜਾ ਰਹੀਆਂ ਨੇ। ਇਸ ਤੋਂ ਬਿਨਾਂ ਰੀਅਲ ਅਸਟੇਟ ਦਾ ਲਾਇਸੈਂਸ ਵੀ ਬਣਾਇਆ ਹੈਗਾ, ਤਾਂ ਉਹ ਵੀ ਕੰਮ ਆਪਾਂ ਕਰਦੇ ਹਾਂ। ਨਾਲ ਦੀ ਨਾਲ ਆਪਣੀ ਜਰਨੀ ਜ਼ਰੂਰ ਸ਼ੇਅਰ ਕਰਾਂਗੇ। ਸਬਸਕ੍ਰਾਈਬ ਕਰ ਲਿਓ। Thank you so much. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।